ਮੇਰੇ ਸਾਹਿਬਾ ਵਾਹ, ਵਾਹ ਮੇਰੇ ਸਾਹਿਬਾ ਵਾਹ।
ਵਾਹ ਮੇਰੇ ਸਾਹਿਬਾ ਵਾਹ, ਵਾਹ ਮੇਰੇ ਸਾਹਿਬਾ ਵਾਹ।
ਵਾਹ ਮੇਰੇ ਸਾਹਿਬਾ ਵਾਹ, ਵਾਹ ਮੇਰੇ ਸਾਹਿਬਾ ਵਾਹ।
ਦੁਨੀਆ ਕੇਰੀ ਦੋਸਤੀ, ਮਨਮੁਖ ਦਜ ਮਰਨ, ਜਮਪੁਰ ਬੱਧੇ ਮਾਰੀਐ ਵੇਲਾ ਨਾ ਲਹਨ।
ਜਮਪੁਰ ਬੱਧੇ ਮਾਰੀਐ ਵੇਲਾ ਨਾ ਲਹਨ। ਜਮਪੁਰ ਬੱਧੇ ਮਾਰੀਐ ਵੇਲਾ ਨਾ ਲਹਨ।
ਵਾਹ ਮੇਰੇ ਸਾਹਿਬਾ ਵਾਹ, ਵਾਹ ਮੇਰੇ ਸਾਹਿਬਾ ਵਾਹ।
ਵਾਹ ਮੇਰੇ ਸਾਹਿਬਾ ਵਾਹ, ਵਾਹ ਮੇਰੇ ਸਾਹਿਬਾ ਵਾਹ।
ਵਾਹ ਮੇਰੇ ਸਾਹਿਬਾ ਵਾਹ, ਵਾਹ ਮੇਰੇ ਸਾਹਿਬਾ ਵਾਹ।
ਵਾਹ ਮੇਰੇ ਸਾਹਿਬਾ।
ਹਾਂਜੀ ਗੁਰੂ ਪਿਆਰਿਓ, ਸਤਿਗੁਰ ਦੀ ਮਿਹਰ ਨਾਲ ਜਥੇ ਵਾਸਤੇ ਬੱਸ ਵੈਨ ਨਵੀਂ ਆਈ ਹੈ, ਤਕਰੀਬਨ 37 ਕੁ ਲੱਖ ਵਿੱਚ ਪਈ ਹੈ। ਤੇ ਜਿਸ ਵੀਰ ਨੇ ਸੇਵਾ ਕੀਤੀ ਹੈ, ਮੈਂ ਅੱਗੇ ਵੀ ਦੱਸਿਆ ਸੀ, ਸਰਦਾਰ ਅਰਜਨ ਸਿੰਘ, ਜੋ ਕਿ ਯੂਬਾ ਸਿਟੀ ਤੋਂ, ਅਮਰੀਕਾ ਤੋਂ ਹੈ। ਪਰਿਵਾਰ ਸਾਰਾ ਜੁੜਿਆ ਹੈ ਤੇ ਆਉਂਦੇ ਜਾਂਦੇ ਹੈ, ਇੱਥੇ ਰਹਿੰਦਾ ਆ ਕੇ। ਸੋ ਉਸ ਵੀਰ ਦਾ ਵੀ ਤੇ ਉਹਨਾਂ ਦੇ ਪਰਿਵਾਰ ਦਾ ਧੰਨਵਾਦ, ਤੇ ਜਿਨ੍ਹੇ ਇਹ ਬੱਸ ਦੀ ਸੇਵਾ ਕੀਤੀ ਹੈ ਜਥੇ ਵਾਸਤੇ, ਤਾਂ ਜੋ ਬਾਹਰ ਜਿੱਥੇ ਵੀ ਕਿਤੇ ਪ੍ਰੋਗਰਾਮ ਦੀਵਾਨ ਅੱਗੇ ਆਪਾਂ ਰੱਖਾਂਗੇ, ਉਹਦੇ ਵਿੱਚ ਫਿਰ ਇਹ ਚੱਲਦੀ ਰਹੇਗੀ। ਪਹਿਲਾਂ ਵੀ 25 ਕੁ ਸਾਲ ਤੋਂ ਬੱਸ ਜਦੋਂ ਵੀ ਕਦੇ ਜ਼ਰੂਰਤ ਪੈਂਦੀ ਹੈ, ਬਦਲ ਲੈਂਦੇ ਆਂ, 5-4 ਸਾਲ ਚਲਾ ਕੇ ਫਿਰ ਨਵੀਂ ਆ ਜਾਂਦੀ ਹੈ। ਸੋ ਬਹੁਤ ਚੱਲ ਜਾਂਦੀਆਂ ਨੇ ਗੱਡੀਆਂ ਜਦੋਂ ਲੰਬੇ ਲੰਬੇ ਸਫ਼ਰ ਹੁੰਦੇ ਆ। ਸੋ ਚੰਗਾ ਹੈ, ਸੇਵਾ ਵਾਸਤੇ ਲੱਗੇਗਾ ਲੋਹਾ ਵੀ, ਇਹ ਵੀ ਸਫਲ ਹੈ। ਤੇ ਧੰਨਵਾਦ ਉਹਨਾਂ ਦੇ ਪਰਿਵਾਰ ਦਾ, ਸਾਰੇ ਸਿੰਘਾਂ ਵੱਲੋਂ। ਮੈਂ ਤਾਂ ਬਹਿਣਾ ਨਹੀਂ, ਬਹਿਣਾ ਤੁਸੀਂ ਏ, ਤੁਸੀਂ ਧੰਨਵਾਦ ਕਰੋ ਵੀ ਬੱਸ ਤਾਂ ਤੁਸੀਂ ਬਹਿਣਾ। ਠੀਕ ਹੈ, ਧੰਨਵਾਦ ਜੀ ਬਹੁਤ ਬਹੁਤ।